ਹੁਸ਼ਿਆਰਪੁਰ ਨਹੀਂ ਹੋਵੇਗਾ ਬੰਦ ਸਰਪੰਚ ਦੇ ਕਤਲ ਤੋਂ ਬਾਅਦ ਲਗਾਤਾਰ ਚੱਲ ਰਿਹਾ ਦਰਨਾ ਪੁਲਿਸ ਦੇ ਆਸ਼ਵਾਸ਼ਣ ਤੋਂ ਬਾਅਦ ਬਣੀ ਸਹਿਮਤੀ ਦੋਸ਼ੀਆਂ ਨੂੰ ਜਲਦ ਫੜਿਆ ਜਾਵੇਗਾ ਪਤੀ ਅੱਜ ਬੰਦ ਦਾ ਫੈਸਲਾ ਵਾਪਸ ਲੈ ਲਿਆ ਗਿਆ ਕੀ ਸਹਿਮਤੀ ਬਣੀ ਪੁਲਿਸ ਪ੍ਰਸ਼ਾਸਨ ਦੇ ਨਾਲ ਤੇ ਜਥੇਬੰਦੀਆਂ ਦੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸੰਦੀਪ ਚੀਨਾ ਜੀ ਦਾ ਪਿਛਲੇ 2 ਦਿਨ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ ਲਗਾਤਾਰ ਰੋਸ ਵਜੋਂ ਅੱਜ ਦਸੜਕਾ ਰੋਡ ਬੰਦ ਰੱਖਿਆ ਅੱਜ ਕੱਲ ਦੀ ਜਥੇਬੰਦੀ ਨੇ ਕਾਲ ਦਿੱਤੀ ਸੀ ਕਿ ਆਪਾਂ ਹੁਸ਼ਿਆਰਪੁਰ ਜਿਹੜਾ ਹੈਗਾ ਪੂਰਾ ਬੰਦ ਰੱਖਾਂਗੇ ਪਰ ਪੁਲਿਸ ਪ੍ਰਸ਼ਾਸਨ ਨੇ ਪਰਿਵਾਰ ਦੇ ਨਾਲ ਤੇ ਹੋਰ ਜਥੇ ਸਾਰੀਆਂ ਜਥੇਬੰਦੀਆਂ ਨਾਲ ਸਹਿਮਤੀ ਪ੍ਰਗਟ ਕੀਤੀ ਹੈ ਵੀ ਸਾਨੂੰ 2 ਦਿਨ ਦਾ ਹੋਰ ਸਮਾਂ ਦਿੱਤਾ ਜਾਵੇ ਜਥੇਬੰਦੀਆਂ ਨੇ ਤੇ ਹੋਰ ਪਰਿਵਾਰਦਿਆਂ ਨੇ ਪੁਰਸ ਦਾ ਇਹ ਕਹਿਣਾ ਮੰਨਦੇ ਹੋਏ ਵੀ ਭਰੋਸਾ ਨੂੰ ਸਵਕਾਰ ਕਰਦੇ ਹੋਏ 2 ਦਿਨ ਦਾ ਸਮਾਂ ਦਿੱਤਾ ਬਾਕੀ 2 ਦਿਨ ਬਾਅਦ ਜਿਸ ਤਰ੍ਹਾਂ ਹੁਣ ਮੀਟਿੰਗ ਹੋਏਗੀ ਉਸ ਤੋਂ ਬਾਅਦ ਦੱਸਿਆ ਜਾ ਲਵੇਗਾ ਕੀ ਪ੍ਰੋਗਰਾਮ ਹੈ ਹੁਸ਼ਿਆਰਪੁਰ ਬੰਦ ਰੱਖਾਂਗੇ ਜਾਂ ਜਿਹੜਾ ਹੈਗਾ ਪ੍ਰਵਾਹ ਚੌਕ ਬੰਦ ਰੱਖਣਾ ਉਹ ਜੋ ਵੀ ਸਾਡੇ ਸਤਿਕਾਰਯੋਗ ਸਾਥੀ ਫੈਸਲਾ ਲੈਣਗੇ ਉਸ ਤਰੀਕੇ ਨਾਲ ਕੀਤਾ ਜਾਵੇਗਾ ਅੱਜ ਦੀ ਗੱਡੀ ਨਹੀਂ ਬੰਦ ਹੋਏਗਾ ਅੱਜ ਦੀ ਜਿਹੜਾ ਬੰਦ ਦੀ ਕਾਲ ਆ ਉਹ ਜਥੇਬੰਦੀਆਂ ਵੱਲੋਂ ਬੰਦ ਕੀਤੀ ਦੀ ਵਾਪਸ ਲੈ ਲਈ ਗਈ ਠੀਕ ਧੰਨਵਾਦ ਜੀ ਸਰ ਜਦੋਂ ਸ਼ਾਤੂਦਾਂ ਦੀ ਕਾਲ ਕੀਤੀ ਗਈ ਸੀ ਵਕਫਾਂ ਜਿੱਥੇ ਹੁੰਦੀਆਂ ਉਹ ਲੋਕਾਂ ਕੀ ਸਹਿਮਤੀ ਬਣੀ ਪੁਲਿਸ ਜਿੱਥੇ ਬਣਦੀਆਂ ਦੇ ਵਿਚਾਇਆ ਦੇਖੋ ਅੱਜ ਅਸੀਂ ਪਰਿਵਾਰ ਦੇ ਨਾਲ ਰਾਫਤਾ ਕੀਤਾ ਤੇ ਪਰਿਵਾਰ ਨੂੰ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹੈਗੀ ਜਿਹੜਾ ਇਸ ਇਨਵੈਸਟੀਗੇਸ਼ਨ ਦਾ ਸਟੇਜ ਹੈਗਾ ਉਤੋਂ ਜਾਣੂ ਕਰਾਇਆ ਹੈਗਾ ਤੇ ਕੁਝ ਚੀਜ਼ਾਂ ਜਿਹੜੀ ਹੈਗੀ ਸੀ ਇਨਵੈਸਟੀਗੇਸ਼ਨ ਨੂੰ ਧਿਆਨ ਚ ਰੱਖਦੇ ਹੋਏ ਡਿਸਕਲੋਜ਼ ਨਹੀਂ ਕਰ ਸਕਦੇ ਬਟ ਪਰਿਵਾਰ ਨੂੰ ਅਸੀਂ ਦੱਸਿਆ ਹੈਗਾ ਤੇ ਉਹਨੇ ਪਰਿਵਾਰ ਨੇ ਉਸ ਤੇ ਸਹਿਮਤੀ ਜਤਾਈ ਹੈਗੀ ਸੈਟੀਸਫੈਕਸ਼ਨ ਜ਼ਾਹਿਰ ਕੀਤਾ ਹੈਗਾ ਪਰਿਵਾਰ ਦਾ ਆਈ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਪੁਲਿਸ ਦਾ ਵੀ ਆਈ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਐਟ ది ਸੇਮ ਟਾਈਮ ਬਾਕੀ ਜਿਹੜੀ ਜਥੇਬੰਦੀਆਂ ਹੈਗੀ ਜਿਹੜੇ ਸਪੋਰਟ ਤੇ ਜਿਹੜੀ ਹੈਗੀ ਆਈ ਵੀ ਹੈਗੀ ਉਹਨਾਂ ਦਾ ਵੀ ਆਈ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਤੇ ਹੌਸ਼ਿਆਰਪੁਰ ਬੰਦ ਦੀ ਕਾਲ ਦਾ ਮਕਸਦ ਵੀ ਆਈ ਸੀਗਾ ਕਿ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਸ਼ਾਸਨ ਤੇ ਪੁਲਿਸ ਤੇ ਪ੍ਰੈਸ਼ਰ ਬਣਾਇਆ ਜਾਏ ਤੇ ਉਹ ਜਦੋਂ ਅਸੀਂ ਕਨਵਿੰਸ ਕੀਤਾ ਕਿ ਪ੍ਰੈਸ਼ਰ ਆਲਰੇਡੀ ਅਸੀਂ ਕੰਮ ਕਰ ਰਹੇ ਹੈਗੇ ਤੇ ਸਾਡੇ ਕਾਰਗੁਜ਼ਾਰ ਤੋਂ ਜਦੋਂ ਉਹਨਾਂ ਨੇ ਕਿਹਾ ਕਿ ਸੈਟੀਸਫੈਕਸ਼ਨ ਹੈਗਾ ਐਟ ది ਸੇਮ ਟਾਈਮ ਜੇਕਰ ਬੰਦ ਹੁੰਦਾ ਹੈਗਾ ਸਾਡਾ ਰਿਸੋਰਸਸ ਡਾਇਵਰਟ ਹੁੰਦਾ ਹੈਗਾ ਸਾਡਾ ਤੇ ਕੇਸ ਤੇ ਜਿਹੜਾ ਜਿੰਨੀ ਸਿੱਦਤ ਨਾਲ ਅਸੀਂ ਕੰਮ ਕਰ ਸਕਦੇ ਆ ਉਹ ਨਹੀਂ ਕਰ ਪਾਵਾਂਗੇ ਤੇ ਅਸੀਂ ਲਾਅਨ ਆਰਡਰ ਵਾਲੇ ਪਾਸੇ ਚਲੇ ਜਾਵਾਂਗੇ ਤੇ ਉਸ ਦੇ ਨਾਲ ਇਹਨਾਂ ਨੇ ਸਹਿਮਤ ਹੁੰਦੇ ਉਹ ਹੁਸ਼ਾਰਪੁਰ ਬੰਦ ਜਿਹੜੀ ਕਾਲ ਆਪਣੀ ਵਾਪਸ ਲੈਂਦੀ ਹੈ ਕਿ ਹੁਣ ਅਸੀਂ ਜਿਹੜਾ ਹੈਗਾ ਆਪਣਾ ਇਨਵੈਸਟੀਗੇਸ਼ਨ ਤੇ ਜੋਰ ਦੇ ਕੇ ਕੰਮ ਕਰਕੇ ਤੇ ਜਲਤ ਜਲ ਦੋਸ਼ੀ ਫੜ ਕੇ ਤੇ ਜਿਹੜਾ ਹੈਗਾ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਦਿਲਾਉਗੇ ਜਿਹੜਾ 1 ਕਰੋੜ ਰੁਪਏ ਫੜਿਆ ਉਹਦੀ ਸ਼ੁਰੂਤੀ ਜਾਂਚ ਫਿਰ ਲਿਖਿਆ ਕੀ ਮੋਟਿਵ ਸੀ ਮਾਰੇ ਸਾਰੀ ਚੀਜ਼ਾਂ ਜਿਹੜੀ ਹੈਗੀ ਨਾ ਜੀ ਇਨਵੈਸਟੀਗੇਸ਼ਨ ਦੇ ਜਿਹੜੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜਦੋਂ ਸਾਰੀ ਕਲੈਰੀਫਾਈ ਹੋ ਜਾਣਗੀਆਂ ਉਸ ਤੋਂ ਬਾਅਦ ਅਸੀਂ ਤੁਹਾਨੂੰ ਪੂਰਾ ਡਿਟੇਲ ਚ ਦੱਸਾਂਗੇ ਹਾਲੇ ਜਿਹੜਾ ਕੋਈ ਕਮੈਂਟ ਕਰਨਾ ਜਲਦਬਾਜ਼ੀ ਹੋਏ